ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਿਤੀ ਚੰਦ ਸ਼ੇਨਾ ਗੁਰੂ ਕਾ ਸੇਨਾ ਪ੍ਰੇਮ ਭਗਤ ਲੀਨਾ ਕਦੀ ਕਮੀ ਨਾ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਇੱਕ ਸਿੱਖ ਪ੍ਰਚਾਰਕ ਅਤੇ ਮਹਾਨ ਜੋਤੇ ਵਜੋ ਭਾਈ ਬਿਤੀ ਚੰਦ ਜੀ ਦਾ ਸਿੱਖ ਇਤਿਹਾਸ ਵਿੱਚ ਅਹਿਮ ਸਥਾਨ ਹੈ ਇੱਕ ਵਾਰ ਕਾਬਲ ਦੀ ਸੰਗਤ ਸ੍ਰੀ ਗੁਰੂ ਹਰਗੋਬਿੰਦ ਜੀ ਦੇ ਦਰਸ਼ਨਾਂ ਨੂੰ ਆਈ ਤਾਂ ਉਹਨਾਂ ਨਾਲ ਭਾਈ ਕਰੋੜੀ ਮੱਲ ਵੀ ਆਇਆ ਜਿਹੜਾ ਇੱਕ ਚੰਗੀ ਨਸਲ ਦੇ ਘੋੜੇ ਗੁਲਬਾਗ ਤੇ ਦਿਲਬਾਗ ਗੁਰੂ ਜੀ ਨੂੰ ਭੇਟ ਕਰਨ ਵਾਸਤੇ ਲਿਆਇਆ ਜਦੇ ਸਾਰੀ ਸੰਗਤ ਲਾਹੌਰ ਵਿੱਚ ਘੁੰਮ ਰਹੀ ਸੀ ਤਾਂ ਲਾਹੌਰ ਦੇ ਹਾਕਮ ਅਨੈਤ ਹੂਲਾ ਦੀ ਨਜ਼ਰ ਉਹਨਾਂ ਘੋੜਿਆਂ ਤੇ ਪੈ ਗਈ ਅਨੈਤ ਹੂਲਾ ਨੇ ਉਹ ਘੋੜੇ ਮੁੱਲ ਲੈਣੇ ਚਾਹੇ ਪਰ ਕਰੋੜੀ ਮੱਲ ਨੇ ਇਹ ਕਹਿ ਕੇ ਨਾ ਕਰ ਦਿੱਤੀ ਕਿ ਉਹ ਘੋੜੇ ਵੇਚਣ ਵਾਸਤੇ ਨਹੀਂ ਬਲਕੇ ਆਪਣੇ ਇਸ਼ਟ ਗੁਰੂ ਹਰਗੋਬਿੰਦ ਸਾਹਿਬ ਨੂੰ ਭੇਟ ਕਰਨ ਵਾਸਤੇ ਲਿਆਇਆ ਹੈ ਹਾਕਮ ਉਸ ਦੀ ਇਸ ਗੱਲ ਤੇ ਚਿੜ ਗਿਆ ਤੇ ਉਸ ਦੋਵੇਂ ਘੋੜੇ ਖੋਲੇ ਜਦ ਕਾਬਲ ਦੀ ਸੰਗਤ ਗੁਰੂ ਪਾਸ ਉੱਜੀ ਤਾਂ ਸਾਰੀਆਂ ਸੰਗਤਾਂ ਆਕਾਰ ਭੇਟ ਰੱਖ ਮੱਥਾ ਟੇਕ ਕੇ ਬੈਠ ਗਈਆਂ ਪਰ ਰੋੜੀ ਮੱਲ ਕੋਈ ਭੇਟ ਅੱਗੇ ਰੱਖਣ ਦੀ ਥਾਂ ਉਦਾਸ ਲਹਿਜੇ ਵਿੱਚ ਬੋਲਿਆ ਮਹਾਰਾਜ ਮੈਂ ਆਪ ਜੀ ਨੂੰ ਭੇਟ ਕਰਨ ਵਾਸਤੇ ਤੋਂ ਵਧੀਆ نسل ਦੇ ਘੋੜੇ ਗੁਲਬਾਗ ਅਤੇ ਦਿਲਬਾਗ ਲਿਆਇਆ ਸੀ ਪਰ ਉਹ ਰਾਹ ਵਿੱਚ ਲਾਹੌਰ ਦੇ ਹਾਕਮ ਅਨਾਇਤ ਉੱਲਾ ਨੇ ਖੋਲੇ ਹਨ ਮੇਰੇ ਪਾਸ ਹੁਣ ਆਪ ਜੀ ਨੂੰ ਘਾਰ ਭੇਟ ਕਰਨ ਲਈ ਕੁਝ ਨਹੀਂ ਬਚਿਆ ਗੁਰੂ ਜੀ ਨੇ ਉਸ ਨੂੰ ਦਿਲਾਸਾ ਦਿੱਤਾ ਅਤੇ ਹੱਸਦੇ ਹੋਏ ਬੋਲੇ ਤੇਰੇ ਘੋੜੇ ਸਾਨੂੰ ਪਹੁੰਚ ਗਏ ਹਨ ਉਹਨਾਂ ਨੂੰ ਹੁਣ ਆਪੇ ਲੈ ਆਵਾਂਗੇ ਤੂੰ ਫਿਕਰ ਨਾ ਕਰ ਅਸੀਂ ਤੇਰੇ ਤੇ ਬਹੁਤ ਖੁਸ਼ ਹੋਏ ਹਾਂ ਤੇਰੀ ਕੀਮਤੀ ਭੇਟਾ ਪ੍ਰਾਪਤ ਕਰਕੇ ਹੀ ਛੱਟਾਂਗੇ ਭਾਈ ਕਰੋੜੀ ਮਲ ਨੂੰ ਤਸੱਲੀ ਹੋ ਗਈ ਤੇ ਉਹ ਖੁਸ਼ ਹੋ ਗਿਆ ਗੁਰੂ ਜੀ ਨੇ ਬਿਦੀ ਚੰਦ ਨੂੰ ਆਪਣੇ ਪਾਸ ਬੁਲਾਇਆ ਉਸ ਨੂੰ ਥਾਪੜਾ ਦਿੱਤਾ ਤੇ ਪੰਜਾਂ ਗੁਰੂਆਂ ਦਾ ਨਾਂ ਲੈ ਕੇ ਅਰਦਾਸ ਕੀਤੀ ਅਤੇ ਉਸ ਨੂੰ ਲਾਹੌਰ ਵੱਲ ਘੱਲ ਦਿੱਤਾ ਬਿਦੀ ਚੰਦ ਲਾਹੌਰ ਪੁੱਜ ਕੇ ਭਾਈ ਜੀਵਨ ਦੇ ਘਰ ਟਹਿਰ ਗਿਆ ਅਗਲੇ ਦਿਨ ਉਸਨੇ ਇੱਕ ਕਾਹੀ ਦਾ ਭੇਸ ਧਾਰ ਲਿਆ ਅਤੇ ਵਧੀਆ ਘਾਹ ਦੀ ਇੱਕ ਪੰਡ ਖੋਤ ਕੇ ਅਤੇ ਛੱਡ ਕੇ ਕਿਲੇ ਦੀ ਬਾਹਰਲੀ ਦੀਵਾਰ ਕੋਲ ਜਾ ਬੈਠਾ ਘੋੜਿਆਂ ਦਾ ਤਰਕਾ ਸਹਿੰਦੇ ਖਾਂ ਜਦ ਬਾਹਰ ਆਇਆ ਤਾਂ ਵਧੀਆ ਘਾਹ ਵੇਖ ਕੇ ਉਹ ਬਹੁਤ ਪ੍ਰਸੰਨ ਹੋਇਆ ਪਰ ਘਾਹ ਵੀ ਸਸਤੇ ਮੁੱਲ ਤੇ ਮਿਲ ਜਾਣ ਉੱਤੇ ਉਹ ਹੋਰ ਖੁਸ਼ ਹੋਇਆ ਉਸਨੇ ਕਾਹੀ ਵਿਧੀ ਨੂੰ ਪੰਡ ਚੁਕਾਈ ਅਤੇ ਘੋੜਿਆਂ ਨੂੰ ਪਵਾਉਣ ਲਈ ਉਸਨੂੰ ਸ਼ਾਹੀ ਅਸਤਬਲ ਵਿੱਚ ਲੈ ਗਿਆ ਭਾਈ ਬਿਧੀਚੰਦ ਘੋੜਿਆਂ ਨੂੰ ਘਾਹ ਪਾਉਂਦੇ ਰਹੇ ਅਤੇ ਉਹਨਾਂ ਨੂੰ ਪਲੋਸ ਕੇ ਪਿਆਰ ਵੀ ਦਿੰਦੇ ਰਹੇ ਭਾਈ ਬਿਧੀਚੰਦ ਰੋਜ਼ ਘਾਹ ਲਿਆਉਂਦਾ ਅਤੇ ਘੋੜਿਆਂ ਨੂੰ ਪਾਉਂਦਾ ਇਸ ਨਿਤ ਦੀ ਸੇਵਾ ਸੰਭਾਲ ਕਰਕੇ ਘੋੜੇ ਵੀ ਭਾਈ ਬਿਧੀਚੰਦ ਨੂੰ ਪਛਾਣਨ ਲੱਗ ਗਏ ਅਤੇ ਜਦੋਂ ਘਾਹ ਲੈ ਕੇ ਆਉਂਦਾ ਤਾਂ ਉਹ ਅਕੋ ਹਣਕ ਦੇ ਸੈਂਦੇਖਾਨ ਨੇ ਭਾਈ ਬਿਧੀਚੰਦ ਦਾ ਇੰਨਾ ਪਿਆਰ ਵੇਖ ਕੇ ਉਸ ਨੂੰ ਘੋੜਿਆਂ ਦੀ ਸੇਵਾ ਲਈ ਨੌਕਰ ਹੀ ਰੱਖ ਲਿਆ ਆਪ ਉਹ ਬੜੇ ਭੋਲੇ ਭਾਲੇ ਬਣ ਕੇ ਰਹਿੰਦੇ ਸਨ ਪਰ ਘੋੜਿਆਂ ਨਾਲ ਆਪਣਾ ਸਨੇਹ ਦਿਨ ਬਦਿੰਨ ਵਧਾਈ ਜਾਂਦੇ ਸਨ ਉਹ ਰੋਜ਼ ਰਾਤ ਨੂੰ ਇੱਕ ਵੱਟਾ ਪੱਥਰ ਬਾਹਰ ਦਰਿਆ ਵਿੱਚ ਸੁੱਟ ਦਿੰਦੇ ਸਨ ਦਰਿਆ ਰਾਵੀ ਕਿਲੇ ਦੀਆਂ ਕੰਧਾਂ ਨੂੰ ਛੂਕੇ ਵਹਿ ਰਿਹਾ ਸੀ ਪੱਥਰ ਸੁੱਟਣ ਤੇ ਖਰਾਪ ਨੂੰ ਸੁਣ ਕੇ ਜਦ ਚੌਕੀਦਾਰ ਵੇਖਦੇ ਤਾਂ ਉਹਨਾਂ ਨੂੰ ਕੁਝ ਨਾ ਦਿਸਦਾ ਆਖਰ ਉਹਨਾਂ ਸਮਝਿਆ ਕਿ ਕੋਈ ਜਾਨਵਰ ਕਿੱਲੇ ਦੀ ਕੰਧ ਨਾਲ ਟਕਰਾਂਦਾ ਹੈ ਇਸ ਲਈ ਇਸ ਪਾਸਿਓ ਉਹ ਅਵੇਸਲੇ ਹੋ ਗਏ ਬਿਦੀ ਚੰਦ ਆਪਣੀ ਤਨਖਾਹ ਵੀ ਪਹਿਰੇਦਾਰਾਂ ਨੂੰ ਖਵਾ ਦਿੰਦਾ ਉਹ ਉਹਨਾਂ ਤੇ ਬਹੁਤ ਖੁਸ਼ ਸਨ ਜਦੋਂ ਬਿਦੀ ਚੰਦ ਨੂੰ ਅਗਲੀ ਤਨਖਾਹ ਮਿਲੀ ਤਾਂ ਉਹਨਾਂ ਪਹਿਰੇਦਾਰਾਂ ਨੂੰ ਇੰਨਾ ਖਵਾਇਆ ਪਿਆਇਆ ਕਿ ਉਹ ਬੇਹੋਸ਼ ਹੋ ਗਏ ਬਿਦੀ ਚੰਦ ਨੇ ਉਹਨਾਂ ਨੂੰ ਇੱਕ ਕਮਰੇ ਵਿੱਚ ਬੰਦ ਕਰ ਦਿੱਤਾ ਫਿਰ ਉਹਨਾਂ ਚਾਬੀਆਂ ਲਈਆਂ ਘੋੜੇ ਕੁਲਬਾਗ ਨੂੰ ਖੋਲ੍ਹਿਆ ਅਤੇ ਪਿੱਛੋ ਹਟਾ ਕੇ ਉਸ ਤੋਂ ਐਨੇ ਜ਼ੋਰ ਦੀ ਛਾਲ ਮਰਵਾਈ ਕਿ ਉਹ ਬਿਦੀਚੰਦ ਸਮੇਤ ਕਿਲਾ ਟੱਪ ਕੇ ਦਰਿਆ ਵਿੱਚ ਉੱਤ ਗਿਆ ਭਾਈ ਬਿਦੀਚੰਦ ਨੇ ਘੋੜਾ ਗੁਰੂ ਨੂੰ ਜਾ ਕੇ ਪੇਸ਼ ਕੀਤਾ ਗੁਰੂ ਜੀ ਨੇ ਭਰੀ ਸੰਗਤ ਵਿੱਚ ਭਾਈ ਬਿਦੀਚੰਦ ਦੀ ਬਹੁਤ ਪ੍ਰਸ਼ੰਸਾ ਕੀਤੀ ਦੂਸਰਾ ਘੋੜਾ ਬਿਦੀਚੰਦ ਨਜੂਮੀ ਬਣ ਕੇ ਲੈ ਆਇਆ ਜਦ ਦੂਸਰਾ ਘੋੜਾ ਵੀ ਲੈ ਕੇ ਉਹ ਗੁਰੂ ਜੀ ਪਾਸ ਪਹੁੰਚ ਗਿਆ ਤਾਂ ਗੁਰੂ ਜੀ ਨੇ ਉਸ ਨੂੰ ਸ਼ਾਂਤੀ ਨਾਲ ਲਾਇਆ ਤੇ ਕਿਹਾ ਵਿਦੀ ਚੰਦ ਸ਼ੀਨਾ ਗੁਰੂ ਕਾ ਸ਼ੀਨਾ ਪ੍ਰੇਮ ਭਗਤ ਲੀਨਾ ਕਦੀ ਕਮੀ ਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ